ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸੋ ਸਭ ਤੋਂ ਪਹਿਲਾਂ ਤਾਂ ਜੀ ਵੀਡੀਓ ਨੂੰ ਲਾਈਕ, ਫਿਰ ਸ਼ੇਅਰ, ਫਿਰ ਕਮੈਂਟ ਜ਼ਰੂਰ ਕਰ ਦਿਓ ਜੀ ਤੇ ਸਬਸਕ੍ਰਾਈਬ ਵੀ ਕਰ ਦਿਓ ਤੇ ਇੰਸਟਾਗ੍ਰਾਮ ਤੇ ਆਪਣਾ ਫੇਸਬੁੱਕ ਪੇਜ ਨੂੰ ਵੀ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਉਹਨੂੰ ਫੋਲੋ ਵੀ ਕਰਿਓ। ਦੂਸਰੀ ਗੱਲ ਐਦਾਂ ਕਿ ਪਾਪਾ ਆ ਗਏ ਸੀ ਹਾਂਗਕਾਂਗ ਤੋਂ ਤੇ ਲਿਆਏ ਆ ਖਾਸਾ ਕੁਛ ਸਮਾਨ। ਮੈਨੂੰ ਐਦਾਂ ਲੱਗਿਆ ਕਿ ਜਿਹੜੀ ਮੇਰੀ ਫੈਮਿਲੀ ਆ, ਮੇਰੇ ਵਿਊਅਰਸ ਆ, ਉਹਨਾਂ ਨਾਲ ਸ਼ੇਅਰ ਕਰਨਾ ਵੀ ਬਣਦਾ ਹੈ। ਜੋ ਕੁਛ ਮਰਜ਼ੀ ਆ ਭਾਈ, ਸਭ ਆਪਣੀ ਆਪਣੀ ਜਗ੍ਹਾ ਮਿਹਨਤ ਕਰਦੇ ਆ। ਇਸ ਕਰਕੇ ਤੁਹਾਡੇ ਨਾਲ ਵੀ ਸ਼ੇਅਰ ਕਰਦੀ ਆ ਫਿਰ ਕੀ ਕੁਝ ਲੈ ਕੇ ਆਇਆ। ਇੱਕ ਤਾਂ ਪਹਿਲਾਂ ਤਾਂ ਜੀ ਆਹੀ ਆਪਣਾ ਐਪਲ ਦਾ ਫੋਨ ਜਿਹਦੇ 'ਚ ਇਹ ਵੀਡੀਓ ਬਣ ਰਹੀ ਆ, ਤੇ ਬਾਕੀ ਕੀ ਕੁਝ ਆ ਉਹ ਤੁਹਾਨੂੰ ਹੁਣ ਵੀਡੀਓ ਦੇ ਵਿੱਚ ਮੈਂ ਦਿਖਾਵਾਂਗੀ। ਸਭ ਤੋਂ ਪਹਿਲਾਂ ਤਾਂ ਮੇਰਾ ਪਤਾ ਕੀ ਮਨ ਕਰ ਰਿਹਾ ਤੁਹਾਨੂੰ ਦਿਖਾਉਣ ਦਾ ਵੀ ਇਹ ਖੇਤਾਂ ਦਾ ਦਿਖਾਵਾਂ ਪਹਿਲਾਂ ਮੈਂ ਤੁਹਾਨੂੰ, ਬਾਕੀ ਗੱਲਾਂ ਬਾਅਦ ਚ। ਖੇਤਾਂ ਦਾ ਵਿਊ ਮੇਰਾ ਦਿਲ ਕਰਿਆ ਤੁਹਾਨੂੰ ਦਿਖਾਵਾਂ, ਇਸ ਕਰਕੇ ਮਿਹਰ ਹੋ ਰਹੀ ਹੈ ਜੀ ਪ੍ਰਮਾਤਮਾ ਦੀ। ਤੇ ਉਹ ਇੱਧਰ ਮੇਰਾ ਬੱਚਾ ਖੜਾ ਏ, ਸਤਿ ਸ਼੍ਰੀ ਅਕਾਲ ਬੁਲਾਓ ਪਹਿਲਾਂ ਤਾਂ। ਠੀਕ ਹੈ ਤੁਸੀਂ?
ਹਾਂ।
ਇਹ ਬੈਗ ਕਿੱਥੇ ਨੂੰ ਲੈ ਕੇ ਚੱਲਿਆ ਤੂੰ?
ਉੱਥੇ।
ਉੱਥੇ ਕਿੱਥੇ? ਚਲੋ ਚਲੋ ਫਿਰ ਚਲੋ। ਓ ਬਾਬਾ ਜੀ, ਓ ਮੇਰੇ ਬਾਬੇ, ਓ ਮੇਰਾ ਬੱਚਾ, ਹਾਏ ਕਿੰਨਾ ਭਾਰੀ, ਇੰਨਾ ਮੰਮ ਕਰਾਉਂਦੀ ਆ ਦੱਸ ਮੰਮੀਆਂ।
ਹਾਏ ਆ ਗਿਆ ਕਾਕਾ ਵੀ ਤੇ।
ਲੈ।
ਹਾਏ ਪੂਪੂ।
ਪਹਿਲਾਂ ਪੁੱਪੂ ਸਭ ਨੂੰ ਸਤਿ ਸ੍ਰੀ ਅਕਾਲ ਬੁਲਾ ਕੇ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਨਹੀਂ, ਘਰਦਿਆਂ ਨੂੰ ਨਹੀਂ ਬੁਲਾਉਣੀ। ਅੱਛਾ ਲੈ, ਪਹਿਲੇ ਇਹਨੂੰ ਉੱਪਰ ਰੱਖ ਦਈਏ ਨਾ, ਉੱਪਰ ਰੱਖ ਦਈਏ, ਮੰਮਾ ਖੋਲੂਗੀ ਮੇਰੀ ਨੂੰ। ਆ ਲੋ।
ਲੈ ਚੱਲੇ ਫਿਰ।
ਬਾਬਾ ਜੀ।
ਲੈਪਟਾਪ ਚੱਕ ਲਿਆ ਨਾ, ਕਿਆ ਕਰ ਲੈਣਾ?
ਨਹੀਂ, ਕਿੱਥੇ ਪਿਆ ਲੈਪਟਾਪ? ਮੈਂ ਤਾਂ ਦੇਖਿਆ ਵੀ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ।
ਰੱਖੇ ਜੀ, ਠੀਕ।
ਇੱਧਰ ਕਰਨਵੀਰ ਸਾਡਾ, ਇਹਨੂੰ ਬਸ ਦੁਨੀਆਦਾਰੀ ਦਾ ਪਤਾ ਹੀ ਨਹੀਂ ਹੈਗਾ।
ਕਰਨਵੀਰ ਜੀ।
ਪਹਿਲਾਂ ਸਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਇਹਦੇ ਪਾਪਾ ਘੜੀ ਲਿਆਏ, ਉਹਦੇ ਵਿੱਚੇ ਫੜਿਆ ਪਿਆ।
ਬਸ ਹੁਣ ਟਿਊਸ਼ਨ ਦਾ ਟਾਈਮ ਵੀ ਹੋ ਗਿਆ ਜੀ, ਹੁਣ ਇਹਨੇ ਟਿਊਸ਼ਨ ਵੀ ਜਾਣਾ ਆ। ਖੋਲ ਕੇ ਰੱਖੀ ਵੀ, ਅੱਛਾ ਸੋਹਣੀ ਆ।
ਚੱਲ ਕੋਈ ਗੱਲ।
ਇੱਧਰ ਸਾਡੀ ਮੌਸੀ ਬੈਠੀ ਆ।
ਬੱਚਿਆਂ ਨੂੰ ਇੱਕ ਅੱਧਾ ਦਿਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਲਾਤੀ।
ਲੈ, ਕੰਮ ਕਰਦੀ ਆ ਅਗਲੀ।
ਖੋਲ ਇਹਨੂੰ।
ਵਿਹਲੀ ਨਹੀਂ ਹੈਗੀ।
ਇੱਧਰ ਪਾਪਾ ਅਸੀਂ ਥੱਲੇ ਬਿਠਾ ਲਏ ਹੋਏ ਨੇ ਨਿਆਣਿਆਂ ਨੇ।
ਲੈ।
ਮੀਲੋ, ਸਤਿ ਸ੍ਰੀ ਅਕਾਲ ਬੁਲਾ ਲਓ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ ਜੀ।
ਠੀਕ ਹੈ ਜੀ।
ਮੈਂ ਲੈਪਟਾਪ ਦੇ ਵਿੱਚ ਜੋ ਲੱਗਿਆ ਹੋਇਆ ਆਪਣਾ WhatsApp ਖੋਲਣ, ਉੱਥੇ ਮਾੜਾ ਮੋਟਾ ਕੋਈ ਫਾਈਲਾਂ ਟ੍ਰਾਂਸਫਰ ਕਰਨੀ ਹੈ ਜੀ, ਜਿਹਦੇ ਕਰਕੇ ਤੁਸੀਂ ਚੱਕ ਲਿਆ ਅੱਜ ਆਹ।
ਜੀ।
ਖੁੱਲ ਜਾ ਸਿਮਸਨ।
ਅਸੀਂ ਦੇਖਿਆ ਵੀ ਤੁਸੀਂ ਕੀ ਲੈ ਕੇ ਆਏ ਦਿੱਲੀ ਤੋਂ।
ਵਾਓ,
ਦਿੱਲੀ ਤੋਂ ਹਾਂਗਕਾਂਗ ਤੇ ਲੈ ਕੇ ਆਏ, ਦਿੱਲੀ ਦਿੱਲੀ ਹੋਈ ਨਹੀਂ।
ਹਾਏ ਹਾਏ
ਯੈਸ,
ਮੰਮਾ, ਮੇਰੇ ਵਿਊਅਰਸ ਨੂੰ ਉਹ ਵੀ ਦਿਖਾਓ ਸੋਨੇ ਦਾ ਸੈੱਟ ਜਿਹੜਾ ਪਾਪਾ ਲੈ ਕੇ ਆਏ ਆ।
ਹਾਂ
ਕਿਆ ਹੈ?
ਆਹ
ਇਹ ਲੋਕ ਸੈੱਲ ਕੱਢੇ ਹੋਏ ਸੀਗੇ ਪਾਤੇ ਵਿੱਚ, ਮੈਨੂੰ ਪਤਾ।
ਦੇਖਣੇ ਪੈਣੇ ਆ ਤੁਹਾਨੂੰ। ਮੈਂ ਆ ਦਿਖਾ ਕੇ ਪਾਪਾ ਨੂੰ ਦਿਖਾ ਕੇ।
ਦੇਖੋ ਤਾਂ ਚਲਾ ਕੇ ਚੱਲ ਪਿਆ।
ਆ ਚੱਲ ਪਿਆ ਸੈੱਲ ਪਾਤੇ ਦੇ।
ਆਹ ਮੇਰੇ
ਇਹ ਚਾਚੇ ਨੇ ਖਰੀਦ ਕੇ ਦਿੱਤਾ ਮੇਰੇ ਪੁੱਤ ਵਾਸਤੇ।
ਕਿੰਨਾ ਸੋਹਣਾ ਹੈ, thank you.
ਪੱਖਾ ਜਿਹਾ ਨਾ।
ਆ ਤੇਰਾ।
ਚੁੱਪ ਜੀ, ਕੱਲ ਨੂੰ ਨਹਾ ਕੇ ਪਾਈ।
ਆ ਵੀ ਬਹੁਤ ਸੋਹਣਾ,
ਹਾਂ,
ਕਿੰਨਾ ਵਧੀਆ।
ਚੱਲ ਬੰਦ ਕਰ ਦੇ, ਬੰਦ ਕਰ ਦੇ, ਹਲ
ਆ ਵੀ ਬਹੁਤ ਸੋਹਣਾ।
ਲੈ ਦੇ ਤਾਈ ਦੀ ਲਾਈ।
ਬੰਦ ਕਰ ਦੇ ਹਲ।
ਅੱਛਾ, ਇਹਦੇ ਨਾਲ ਬ੍ਰੈਸਲੇਟ ਵੀ ਹੈ ਨਾ ਸਿਰ ਤੇ ਲਾਉਣੇ ਵਾਲਾ।
ਪੁੱਤ ਜੀ, ਮੇਰੀ ਗੱਲ ਮੰਨ ਲੈ, ਬੰਦ ਕਰ ਦੇ।
ਮਾਸੀ, ਤੁਸੀਂ ਮਾੜੇ ਜਿਹੇ ਉੱਪਰ ਬਹਿ ਜਾਂਦੇ ਜੇ।
ਇਹਨੂੰ ਬੰਦ ਕਰ ਦੇ।
ਕਿਆ ਕਰਦੀ ਹੈ ਲੈ?
ਆਹ ਦੇਖ ਲੈਣੇ ਆਪਣੇ ਕੱਪੜੇ ਦੇਖ ਲੈ।
ਨਵੇਂ ਕੱਪੜੇ ਦੇਖ ਲੈ।
ਆਪਣੇ ਕੱਪੜੇ ਦੇਖ।
ਉਹ ਨੋਣੇ ਪਕੜੇ ਕਿੰਨੇ ਦੇ ਨੋਣੇ ਪਕੜੇ?
ਹਾਏ,
ਫਿਰ ਐਂ ਕਰੋ, ਆ ਨਵੇਂ
ਆ ਲੈ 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 ਬੱਬੂ, ਆ ਕਿਹਦਾ ਹੈ?
ਇਹ ਸੂਟ ਹੈ ਨਾ,
ਮੇਰਾ ਇਹ ਕਿਹਦਾ?
ਤੈਨੂੰ ਕਿਹਨੇ ਦੱਸਿਆ ਵੀ ਤੇਰਾ ਇਹ?
ਮੈਂ ਕਿ ਹੋਰ ਕਿਹਦਾ ਹੈ?
ਇਹਨੂੰ ਜਾਣ ਕੇ ਕਿਹਾ
ਵੀ ਉਹ ਜਦੇ ਕਹਿ ਦਿੰਦੀ ਮੈਂ ਮੇਰਾ ਹੈ।
ਨਹੀਂ, ਮੈਂ
ਨਹੀਂ ਵੈਸੇ ਹੈ ਕਿਹਦਾ ਇਹ?
ਕਿਹਦਾ ਹੈ?
ਮੇਰਾ ਹੈ, ਕਿਸੇ ਦਾ ਨਹੀਂ, ਮੇਰਾ।
ਦੇਖੀ ਕਿਆ ਕਰਦੀ ਇਹ
ਇਹਨੂੰ ਪਤਾ ਵੀ ਇੱਥੇ ਪਾਉਂਦਾ
ਪਾਪਾ ਪੁੱਛਿਓ ਕਿਹਦਾ ਹੈ, ਪਾਪਾ ਪੁੱਛਿਓ।
ਕਿਹਦਾ ਪੁੱਤ ਹੈ?
ਦੇਖਿਆ ਕਿਆ ਕਿਹਾ ਤਾਂ ਤੁਹਾਨੂੰ ਮੈਂ।
ਨਹੀਂ। ਆਹ ਬੜੇ ਸੋਹਣੇ ਆ, ਕਲਰ ਵੀ ਫਿੱਕੇ ਫਿੱਕੇ ਜਿਹੇ ਨਾ, ਵਧੀਆ।
ਮਾਸੀ ਉੱਪਰ ਬਹਿ ਜਾਓ ਮਾੜੇ ਜਿਹਾ।
ਚੱਲ ਦੇਖਿਆ, ਐ ਕਿਹੜਾ ਫਿਰ ਚੁਆਏ ਦਾ ਨੇਤਰ ਦੀ ਚੁਆਏ।
ਹਾਂ, ਤੁਹਾਡੀ ਚੋਇਸ ਹੈ।
ਹਾਂ, ਮੇਰੀ ਚੁਆਏ ਮੈਂ
ਹਾਂ, ਲੱਗਦਾ ਨਹੀਂ ਵੀ ਇਹ ਤੁਹਾਡੀ ਚੋਇਸ ਹੈ, ਵੀ ਆਹ ਜਿਹੜਾ ਨਾਲ ਮਿਲ ਜੂਗਾ।
ਹਾਂ, ਇਹ ਮੇਰੀ ਚੁਆਇਸ ਹੈ।
ਨਹੀਂ ਹੋਰ ਚੱਲਦਾ।
ਮੈਂ ਕਿਹਾ ਤਾਈ ਲਾ ਦੇ ਦੇ।
ਇਹ ਭੇਜਿਆ ਹਾਂਗਕਾਂਗ ਵਾਲੇ ਚਾਚੇ ਨੇ।
ਹਾਂ, ਮੈਂ ਤਾਂ ਪਹਿਲਾਂ ਹੀ ਕਹਤਾ ਵੀ ਇਹ ਤੁਹਾਡੀ ਚੋਇਸ ਨਹੀਂ ਹੈਗੀ, ਇਹ ਚਾਚਾ ਜੀ ਦੀ ਚੋਇਸ ਹੈ।
ਅੱਛਾ,
ਹਾਂ, ਵਧੀਆ ਲੱਗਦੇ ਕਲਰ, ਗਰਮੀਆਂ ਦੇ ਵਿੱਚ ਇੱਕਣਾ ਦੇ ਪੈਂਦੇ ਆ।
ਕਲਰ ਵੀ ਵਧੀਆ ਆ ਵੀ ਸੋਹਣਾ ਹੈ ਰੰਗ
ਹਾਂ,
ਆਹ ਗਰਮੀ ਵਾਲਾ ਐਨ ਪੂਰਾ।
ਪੂਰਾ ਗਰਮੀ ਵਾਲੇ ਹੀ ਹਾਂ ਦਾ ਹੋਰ ਕਿਤੇ ਹੁਣ ਪੋ ਮਹੀਨੇ ਵਾਲੇ ਕੱਪੜੇ ਭੇਜਣੇ ਤੇ ਤੁਹਾਨੂੰ।
ਨਹੀਂ, ਪਹਿਲਾਂ ਜਿਹੜੀਆਂ ਫਰਾਕਾਂ ਆਈਆਂ ਸੀ ਉਹ ਵੀ ਬਹੁਤ ਸੋਹਣੀਆਂ ਤੀਆਂ
ਹਾਂ, ਪਹਿਲੇ ਵਧੀਆ ਸੀ।
ਆਏ
ਹੈਨਾ।
ਕਿਆ ਕਿਆ ਹੋਰ ਕਿਹੜਾ ਪਿਆ ਸਮਾਨ?
ਆਹ ਕਿਆ ਚੀਜ਼ ਹੈ?
ਇਹ ਹੈਗਾ ਜੀ ਸ਼ੈਂਪੂ।
ਆ ਗਈ।
ਅੱਛਾ, ਸ਼ੈਂਪੂ।
ਕਹਿੰਦਾ ਯੂਜ਼ ਕਰਕੇ ਦੇਖੀ ਚਾਚਾ, ਕਹਿੰਦਾ ਫਿਰ ਅਗਲੀ ਵਾਰ ਤੁਸੀਂ ਐਂ ਕਰਿਓ, ਕਹਿੰਦਾ ਵੀ ਫਿਰ ਥੈਲਾ ਭਰ ਲੈ ਜਾ ਸ਼ੈਂਪੂਆਂ ਦਾ ਇੱਕ।
ਅੱਛਾ,
ਆਹ ਦੇਖੋ
ਠੀਕ ਹੈ, ਠੀਕ ਹੈ।
ਆ ਕਿੰਨਾ ਸੋਹਣਾ।
ਕਿਤਨਾ ਹੈ।
ਨਹੀਂ,
ਹਾਂ, ਮੈਂ ਲਵਾਏ ਜੀ ਪੈਂਟ ਨਹੀਂ ਨਾ, ਇਹ ਪੈਂਟ ਹੈ, ਤਿੰਨ ਤਿੰਨ ਲੱਤੇ ਦੇ ਮੈਂ ਜੈਸੇ
ਇਹ ਕੱਪੜਾ ਕਿਹੜਾ? ਇਹ ਮੇਰੇ ਖਿਆਲ 'ਚ ਮੀਂਹ ਦੇ ਵਿੱਚ ਜਿਹੜਾ ਪਾਣੀ ਨਹੀਂ ਟਿਕਦਾ ਹੁੰਦਾ, ਉਹ ਵਾਲਾ ਕੱਪੜਾ ਹੈ।
ਹਾਂ, ਉਹੀ ਆ
ਅੱਛਾ, ਇਹਦੇ ਆਹ ਵੀ ਲੱਗੇ ਹੋਏ ਆ ਨਾ ਸਾਈਡਾਂ ਤੇ।
ਜਿਹੜੇ ਤਰਪਾਲ ਜਿਹੇ ਹੁੰਦੇ ਨੇ।
ਤਰਪਾਲ ਟਾਈਪ ਗੱਲ ਕਹਿੰਦੀ ਤੀ ਮੈਂ।
ਹਾਂ, ਪਾਣੀ ਨਹੀਂ ਖੜਦਾ ਜੀ, ਛਾਤੀ ਵਿੱਚ।
ਹੂੰ।
ਹਾਂ, ਝੱਗੀ ਵੀ ਸੋਹਣੀ ਹੈ।
ਇਹ ਝੱਗੀ ਸੋਹਣੀ, ਪਤਾ ਕਿਆ ਹੋਇਆ?
ਹੂੰ।
ਇਹ ਤਿੰਨ ਜਣਿਆਂ ਜੋਗੇ ਕੱਪੜੇ ਖਰੀਦੇ ਤੇ।
ਅੱਛਾ।
ਬਈ ਪਾਮੂ ਹੋ ਗਿਆ ਇੱਕ, ਆਪਣਾ ਜਸ਼ਨ ਹੋ ਗਈ ਇੱਕ, ਕਰਨ ਹੋ ਗਿਆ। ਤੇ ਇਹਦੇ ਬਾਅਦ ਤਾਂ ਛੋਟੀਆਂ ਫਰਾਕਾਂ ਦਾ ਪਤਾ ਹੀ ਹੈ। ਹੁਣ ਉੱਥੇ ਪਤਾ ਨਹੀਂ ਵੀ ਉਹਦੀ ਬੇਟੀ ਨੇ, ਚਾਚੇ ਦੀ ਨੇ ਖਰੀਦੇ, ਪਤਾ ਨਹੀਂ ਕਿਆ ਫੋਨ ਤੇ ਗੱਲ ਹੋਈ, ਨੰਬਰ ਨੰਬਰ ਦੱਸਦੇ ਵੀ ਇੰਨੇ ਇੰਨੇ ਸਾਲ ਦੇ ਬੱਚੇ ਆ। ਉਹਨਾਂ ਨੇ ਹੈਕੜਾ ਖਰੀਦ ਲਏ। ਹੁਣ ਚਾਚੇ ਨੇ ਕੋਈ ਜੁਗਾੜ ਲਾਇਆ, ਉਹ ਤੁਸੀਂ ਦੇ ਦਿੱਤੇ ਜਿਹੜੇ ਕੱਪੜੇ ਦੇਣੇ ਤੇ ਉਹਦੇ।
ਹਾਂ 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 ਹਾਂ।
ਉਹ ਬਾਅਦ ਵਿੱਚ ਆਏ ਆ। ਉਹ ਇਹਨਾਂ ਵਿੱਚੋਂ ਵੀ ਜੇ ਚਾਹੇ ਉਹਨਾਂ ਨੂੰ ਇੱਕ ਤਾਂ ਪਸੰਦ ਆਊਗਾ ਤਾਂ ਉਹਨੂੰ ਦੇ ਦੇ, ਜਸ਼ਨ ਨੂੰ ਦੇ ਦੇ ਜੇ ਪਾਉਣੇ ਹੋਏ ਉਹਨਾਂ ਨੇ।
ਜਗ੍ਹਾ ਕਿੰਨਾ ਸੋਹਣਾ।
ਹਾਂ, ਇਹ ਕਰਨ ਨੂੰ ਹੈ।
ਪਤਾ ਕਿਆ, ਜਸ਼ਨ ਆਊਗੀ, ਉਹਦੇ ਪਾ ਕੇ ਦੇਖੂੰਗੀ
ਨਿਊਯਾਰਕ।
ਹਾਂ, ਫਿਰ ਦੇ ਦਿਓ।
ਸ਼ਾਮ ਨੂੰ।
ਪਾਮੂ ਦੇ ਤਾਂ ਆਉਣੇ ਨਹੀਂ ਹੈਗੇ, ਉਹਦਾ ਫਾਇਦਾ ਕਿਆ ਹੈ?
ਪਾਮੂ ਦਾ ਤਾਂ
ਆਹਾ,
ਫਿਰ ਮੈਂ ਸਰਬਜੀਤ ਨੂੰ ਕਹਿ ਤਾ ਮੈਂ ਵੀ ਪਾਮੂ ਦੇ ਵੀ ਜਿਹੜੇ ਆਉਣੇ ਨਹੀਂ ਹੈਗੇ, ਕਹਿੰਦਾ ਫਿਰ ਜੇ ਕਰਨ ਦੇ ਤਾਂ ਕਹਿੰਦਾ ਕਰਨ ਪਾ ਲਵੇ।
ਲੱਗਦਾ ਨਹੀਂ ਆਉਣਾ।
ਤੇ ਮੈਨੂੰ ਲੱਗਦਾ ਤਾਂ ਹੀ ਆ, ਸੇਮ ਸੇਮ ਆ।
ਹਾਂ,
ਇਹ ਆਉਣੇ ਪੰਪ ਕਰਨ ਦੇ ਹੀ ਆਊਗਾ ਸ਼ਾਇਦ ਇਹ।
ਕਰਨ ਆਉਣੇ ਕਰਨ ਦੇ।
ਕਰਨ ਪੈ ਸਕਦੇ। ਹੂੰ।
ਹੋ ਜਾਂਦਾ ਬੜੇ ਛੋਟੇ ਕੱਪੜੇ ਦਾ ਫਰਕ ਹੋ ਜਾਂਦਾ। ਪਤਾ ਕਿਆ, ਇੱਕ ਹੋਰ ਵੀ ਗੱਲ ਆ, ਨੰਬਰਾਂ 'ਚ ਵੀ ਫਰਕ ਹੁੰਦਾ ਹੈ।
ਮੈਨੂੰ ਪਤਾ ਕਿਆ ਲੱਗਿਆ?
ਇੱਧਰ ਕੁਝ ਹੋਰ ਨੰਬਰ ਆ, ਉੱਧਰ ਕੁਝ ਹੋਰ ਨੰਬਰ ਆ।
ਇਹ ਵੀ ਹੈ ਗੱਲ,
ਨਹੀਂ, ਨੰਬਰਾਂ 'ਚ ਨਹੀਂ, ਜਿਹੜੀ ਨਾ ਆਪਣੀ ਵੀਡੀਓ ਦੇਖਦੇ ਆ ਉਧਰ ਐ ਲੱਗਦਾ ਵੀ ਨਿਆਣਾ ਬਹੁਤ ਮੋਟਾ ਵੀਡੀਓ
ਬੜਾ ਤਕੜਾ,
ਉਹੀ ਗੱਲ ਹੈਗੀ ਆ, ਪਰ
'ਚ, ਉਹ ਤੇਰੇ ਕੋਲ ਉਹਨੇ ਜਦ ਪਤਲਾ ਲੱਗਦਾ।
ਇਹ ਵੀ ਹੈ ਗੱਲ
ਹੂੰ, ਸਹੀ ਗੱਲ ਆ।
ਉਹ ਰੀਤ ਨੂੰ ਕਈ ਲੋਕ ਕਹਿੰਦੇ ਮੋਟੀ ਐ ਇਹ।
ਤੁਹਾਡੀ ਗੱਲ ਥੋੜਾ ਨਹੀਂ।
ਮਨਪ੍ਰੀਤ ਕੱਢ ਲਈ ਕਿੰਨੇ ਖੁੱਲੇ ਖੁੱਲੇ।
ਪਰ ਇਹਨੇ ਡਾਈਟਿੰਗ ਕਰ ਕਰਕੇ ਪਤਲੀ ਹੋ ਗਈ।
ਇਹ ਹੈ ਸ਼ੁਰੂ ਤੇ। ਆ ਵੀ ਸੋਹਣਾ ਰੰਗ ਆ, ਡਿਜ਼ਾਈਨ ਜਿਹਾ।
ਬਹੁਤ ਵਧੀਆ। ਚਾਚੇ ਦਾ ਅਸੀਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੇ ਬਾਰੇ ਇੰਨਾ ਸੋਚਿਆ ਬਈ।
ਹੂੰ, ਹੁਣ ਸੋਨੇ ਦੇ ਸੈੱਟ ਲੈ ਕੇ ਆਓ ਜਿਹੜੇ ਪਾਪਾ ਲੈ ਕੇ ਆਏ ਆ ਹਾਂਗਕਾਂਗ ਤੋਂ, ਹਾਂਗਕਾਂਗ ਤੋਂ।
ਹਾਂ, ਮੈਂ ਸੋਨਾ ਲੈ ਕੇ ਆਇਆ ਵਾਸਤੇ, ਮੈਂ ਸੋਨਾ ਲੈ ਕੇ ਆਇਆ, ਬਹੁਤ ਮਹਿੰਗਾ ਸੋਨਾ ਉੱਥੇ ਤੇ ਮੇਰੇ ਕੋਲ। 24 ਕੈਰੇਟ ਨਹੀਂ, ਮੈਂ 28 ਕੈਰੇਟ ਵਾਲਾ ਸੋਨਾ ਲੈ ਕੇ ਆਇਆ।
ਹਾਂ, ਤਾਂ 28 ਕਰਾਏ ਕਦੇ ਸੁਣਿਆ ਨਹੀਂ ਅਸੀਂ ਤਾਂ।
ਵਾਹ।
ਹਾਂ, ਫਿਰ 32 ਕੈਰੇਟ ਵਾਲਾ ਲੈ ਕੇ ਆਇਆ ਮੈਂ, ਜਿਹੜਾ ਅਗਲੇ ਜਾ ਕੇ ਸਾਹਮਣੇ ਚ ਬਣਨਾ, ਪਹਿਲੇ ਹੀ ਬਣ ਗਿਆ ਉੱਥੇ ਹਾਂਗਕਾਂਗ ਦੇ ਉਹ।
ਚਲ ਬੱਤੀ ਵੀ ਨੀ ਸੁਣਿਆ,
ਹੂੰ।
ਬੱਤੀ ਵੀ ਨੀ ਸੁਣਿਆ। ਅੱਛਾ, ਆਹ ਦੋ ਆ।
ਹਾਂ
ਆਹਾ, ਆ ਇੱਕ ਪਾਮੂ ਦਾ ਹੋਣਾ,
ਹੂੰ।
ਹਾਂ,
ਇੱਕ ਪਾਂਬੂ ਦਾ ਹੋਣਾ, ਇੱਕ ਜਸ਼ਨ ਦਾ ਇਹਦਾ ਹੋਣਾ।
ਰੀਤ ਦਾ ਹੋਣਾ ਇੱਕ ਨਾ।
ਹਾਂ।
ਇਹਨੂੰ ਤਾਂ ਕਾਸੇ ਦਾ ਨਹੀਂ, ਸ਼ੁਭ ਨੂੰ ਪਰਸ ਦਾ ਹੀ ਬਹੁਤ ਸ਼ੌਕ ਆ। ਦੇਖ ਲੈ।
ਰੀਤ ਨੂੰ ਛੋਟਾ ਦੇ ਦੋ, ਪਾਮੂ ਨੂੰ ਬੜਾ ਦੇ ਦਾਂਗੇ।
ਹੈ ਪਾਪਾ, ਦੇਖੇ ਪਰਸ ਪਾ ਕੇ ਖੜੀ।
ਜੀ
ਪਾਪਾ ਨੂੰ thank you ਦਾ ਕਹਿ ਦੇ।
ਪਾਪਾ thank you ਕਹਿ ਦੇ।
ਜਾਂ ਜੱਫੀ ਪਾ ਕੇ thank you ਕਰਿਆ।
ਹਾਂ, thank you, thank you ਭਾਜੀ ਕਰ ਦੇ ਇੱਕ, thank you ਵਾਲੀ ਭਾਜੀ ਕਰ ਦੇ ਇੱਕ।
ਜੇ ਕਰਿਆ।
ਆ ਜਾ।
ਕਰ ਦੇ।
ਉਹ ਹਮ ਦਿੱਤਾ ਇੱਕ, ਇਹ ਵੀ ਪਾਮੂ ਨੂੰ ਦੇ ਦੇਣਾ ਇੱਕ।
ਇਹ ਦੋ ਆ ਨਾ, ਆ ਦੇਣਾ ਉਹਦਾ।
ਦੰਨੇ ਆ।
ਤਾਂ ਫੜਾ ਦੇ, ਮੈਨੂੰ ਪਤਾ ਹੀ ਲੱਗਿਆ ਫਿਰ।
ਲੈ ਮੇਰਾ
ਠੀਕ ਹੈ, ਠੀਕ ਹੈ, ਉਹ ਬੜਾ ਬੰਦ ਕਰ ਦੇ।
ਹਰ ਕੰਮ ਮੇਰਾ।
ਚਲੋ ਜੀ, ਆ ਜੈਸਮੀਨ ਤੇਰੇ ਵਾਸਤੇ ਆ।
ਅੱਛਾ, ਮੈਂ ਸੱਚੀ ਹੂੰ। ਆ ਦੇਖ ਜਦੇ ਕਹਿੰਦੀ ਮੇਰਾ ਕਿਹਾ ਪਾਪਾ ਕਿ ਜੈਸਮੀਨ
ਇਹ ਜੈਸਮੀਨ ਦਾ ਕਿਹਦਾ ਹੈ?
ਮੇਰਾ।
ਜੈਸਮੀਨ ਦਾ।
ਆ ਬਰੁਸ਼ ਕਿਹਦਾ?
ਬੁਰਸ਼ ਬ੍ਰਸ਼।
ਤੇ ਬਾਅਦ ਚ ਮੈਂ 3 ਦਿਨ ਕਰਿਆ ਨਹੀਂ ਹੋਟਲ 'ਚ ਜਿਹੜਾ ਪਿਆ ਤਾਂ ਮੈਂ ਚੱਕ ਲਿਆ ਆਪਣਾ।
ਟਾ ਟਾ ਟਾ।
ਦਿਓ ਮਾਸੀ, ਮੈਨੂੰ ਦੇ ਦਿਓ, ਮੈਂ ਆਪਣੇ
ਲੈ ਲਾ, ਤੂੰ ਯੂਜ਼ ਕਰ ਲਈ, ਤੂੰ ਯੂਜ਼ ਕਰ
ਲੈ ਲਾ
ਉਹ ਉੱਥੇ ਲੱਭੀ ਕਿ ਬੈਗਾਂ 'ਚ ਪਤਾ ਨਹੀਂ ਕਦ ਆ ਗਿਆ ਇਹ।
ਲਈ।
ਮੈਂ ਮੇਰਾ ਦਿਖਦਾ ਹੀ ਨਹੀਂ ਕਿਤੇ, ਰੱਖ ਕੇ ਗਏ ਤੇ ਉਹਦੇ ਪਤਾ ਨਹੀਂ
ਚਲੋ ਕੋਈ
ਉਹ ਕਈ ਵਾਰ ਕੱਪੜਿਆਂ
ਯਾਰ ਕੱਪੜੇ ਕੁਪੜੇ ਕੱਢਣ
ਨਹੀਂ।
ਨਾਲ ਪੈ ਗਿਆ ਹੋਣਾ ਨਾ, ਕੱਪੜਿਆਂ ਨਾਲ ਥੱਲੇ ਥੱਲੇ
ਲੱਗਣਾ। ਹਾਂ, ਪਤਾ ਨਹੀਂ ਲੱਗਾ ਕਿਤੇ ਪਿਆ।
ਕਿੰਨਾ ਛੋਟਾ ਟੂਥਪੇਸਟ ਆ।
ਆ ਜਾਣਾ।
ਚਲੋ ਨਿਬੜ ਗਿਆ ਕੰਮ, ਮੈਂ ਆਪਣਾ ਇੱਧਰ ਦੇਖਾਂ ਹੁਣ ਦੋ ਹੱਥ।
ਨਹੀਂ, ਦੋ ਕਰਨ ਚਾਰ ਲਾਓ ਤੁਸੀਂ।
ਜੈਸਮੀਨ, ਜੇ ਕੋਈ ਆਪਣਾ ਲੰਗਰ ਪਾਣੀ ਹੈਗਾ ਥੋੜਾ ਜਿਹਾ, ਮੈਨੂੰ ਇੱਕ ਅੱਧਾ ਪ੍ਰਸ਼ਾਦਾ ਲਿਆ ਦੀ।
ਉਹ ਸੱਚੀ ਨਹੀਂ ਸੋਨਾ ਦਿਖਾਉਣਾ? ਉਹ ਤਾਂ ਦਿਖਾ ਦੇ।
ਲੈ ਕੇ ਦਿਖਾ ਦੇ ਤੂੰ ਸੋਨਾ ਕਿਹੜਾ।
ਕਿੱਥੇ ਲਿਆ?
ਸਾਰੇ ਦੇ ਮਨ ਵਿੱਚ ਇਹੀ ਸ਼ੰਕਾ ਰਹਿਣੀ ਆ ਵੀ ਪਤਾ ਨਹੀਂ ਕਿਹੜਾ ਸੋਨਾ ਲੈ ਗਿਆ, ਕਿਹੜਾ
ਆ ਟੌਫੀ ਆ।
ਹੱਥੀ ਕਿਵੇਂ ਲੱਗਾ
ਸੋਨਾ ਲਿਆ।
ਦਿਖਾਓ ਫਿਰ ਸੋਨਾ।
ਜਾ ਲਿਆ ਚੱਕ ਕੇ ਉੱਧਰ ਦਿਖਾ।
ਮਾਸੀ ਦਿਖਾਓ।
ਅੱਛਾ, ਪਨੈਣ ਆ ਇਹ।
ਕਰਨ ਨੂੰ ਭੇਜ ਬਣ ਗਿਆ।
ਵਿੱਚ ਰੱਖ ਦੇ ਬਸ ਇਹਨੂੰ।
ਇਹਨੂੰ ਨਹੀਂ ਪਤਾ ਲੱਗਣਾ ਪੁੱਤ, ਤਾਂ ਰੱਖਿਆ ਸੀ ਚੱਕ ਕੇ ਲੈ।
ਸ਼ਾਂਤੀ।
ਆ ਮੰਡੀ
ਸੋਨਾ
ਹਾਂ,
ਖਾਣਾ ਮੰਡੀ।
ਸੋਨਾ
ਲਿਆ ਖੜੀ ਆ।
ਫਿਰ ਮੈਂ ਹੁਣ ਵੀਡੀਓ ਬੰਦ ਕਰਕੇ ਕਿਵੇਂ ਜਾਵਾਂ?
ਹਾਂ, ਵੀਡੀਓ ਬੰਦ ਕਰ ਤੇ ਚੱਲ।
ਆਲੇ।
ਹਾਏ ਜੀ, ਠੀਕ ਹੈ, ਹੁਣ ਕੱਢ ਕੇ ਤੁਹਾਨੂੰ ਦਿਖਾਉਣੇ ਆ। ਨਾਲੇ ਲਿਆਂਦੀਆਂ ਸੀ ਪਾਪਾ ਨੇ ਮਾਸੀ ਤੇ ਮੰਮੀ ਖਾਤਰ ਚੂੜੀਆਂ, because ਇਹ ਨਾ ਹੋ ਜਾਵੇ ਕਿ ਸਾਨੂੰ ਕੁਛ ਨਹੀਂ ਲੈ ਕੇ ਆਏ। ਆ ਦੇਖੋ ਸਾਡਾ ਬੱਚਾ, ਲਓ ਜੀ ਲਓ।
ਦੇ ਦੋ।
ਲੈ, ਕਿੰਨਾ ਕੰਮ ਕਰਦੀ ਆ ਦੱਸ ਭਾਈ, ਇੰਨਾ ਕੰਮ
ਹਾਏ ਹਾਏ, ਇੰਨਾ ਮਾਮਾ
ਦੇਖ ਲਓ। ਬਸ ਇਹਨੇ ਬਸ ਨਹੀਂ ਛੱਡਣਾ।
ਪਾਪਾ ਨੇ
ਲੈ।
ਲਓ ਜੀ, ਲਓ ਜੀ, ਦੇਖੋ ਜੀ ਸੋਨਾ ਹਾਲੇ ਤੁਹਾਨੂੰ ਦਿਖਾਵਾਂ। ਇਹ ਜੇ ਰੱਜੂਗੀਆਂ ਤਾਂ ਹੈ, ਪਰ ਮੈਨੂੰ ਆਪ ਦੇਖੋ ਜੀ, ਚੂੜੀਆਂ ਜਿਹੜੀਆਂ ਚੂੜੀਆਂ ਹੁੰਦੀਆਂ ਡਿਜ਼ਾਈਨ ਦਾ ਗਾਹਾਂ ਆ ਰਿਹਾ ਏ।
ਸੋਨਾ, ਚੂੜੀਆਂ ਦਾ ਵੀ ਸੋਨਾ ਹੈ।
ਥੋੜੇ ਦਿਨਾਂ ਦੇ ਵਿੱਚ ਚੜ ਜਾਣਾ ਸਾਉਣ। ਸਾਉਣ ਮਹੀਨੇ ਵਿੱਚ ਜਦੋਂ ਚੂੜੀਆਂ ਪਾ ਕੇ ਗਿੱਧਾ ਪਾਉਣਗੀਆਂ, ਪੀਂਘਾਂ ਝੂਟਣਗੀਆਂ, ਹਨਾ, ਦੇਖੋ ਕਿੰਨੀ ਸੋਹਣੀ ਫੀਲਿੰਗ ਹੈ, ਹਨਾ।
ਲੈ ਲੈ
ਲਿਆ ਦੇਖੀ ਤਾਂ
ਲੈ ਚੈੱਕ ਕਰ ਲਓ, ਦੇਖ ਤਾਂ ਲਈ ਦੀ ਕਿ ਦੇਖਣੀ ਨਹੀਂ ਯਾਰ।
ਪਾਉਣੀਆਂ ਦੀਆਂ।
ਅੱਛਾ, ਲੈ ਪੁੱਤ ਦਿਖਾ ਦਈਏ।
ਪਾਪਾ।
ਆ ਦੇਖੋ, ਲੈ ਇਹ ਦੇਖੋ ਜੀ, ਇਹ ਆ ਲੈ।
ਕਿੰਨਾ ਸੋਹਣਾ ਲੱਗਦਾ ਹੈ। ਮੰਮੀ ਪਾਓ।
ਪਾਪਾ, ਫਿਰ ਰਾਤ ਵੈਸ਼ਨੋ ਦੇਵੀ ਤੇ ਕਿਆ ਬਣਿਆ?
ਫਿਰ ਕਹਿ ਦਿੰਦੀ ਆ ਮੰਮੀ ਤੁਹਾਡਾ ਬਾਪ ਮੈਨੂੰ ਪਿਆਰ ਨਹੀਂ ਕਰਦਾ।
ਆ ਲਓ, ਇਹ ਆ ਲੈ, ਖੜ ਜਾ ਪੁੱਤ, ਖੜ ਜਾ ਇੱਕ ਮਿੰਟ। ਇਹਨਾਂ ਨੂੰ ਜੀ ਮੈਂ ਜਦੋਂ ਦਿਖਾਇਆ ਸੋਨੇ ਤੇ ਮੈਨੂੰ ਹਾਰ ਲੈ ਕੇ ਕਹਿੰਦੇ ਲਿਫਾਫੇ ਚੋਂ ਕੱਢ ਕੱਢ ਕੇ ਉਹ ਮਾਰੇ ਪਰੇ ਇਹਨਾਂ ਨੇ।
ਪਾ ਲਓ ਪਾ ਲਓ। ਕਿੰਨੇ ਸੋਹਣੇ ਲੱਗਦੇ ਆ।
ਅਸੀਂ ਚੈੱਕ ਕਰ ਲਏ ਤੇ ਵੀ ਸੋਨਾ ਨਹੀਂ ਹੈ।
ਦੱਸੋ ਜੀ, ਕੌਣ ਕਹਿੰਦਾ ਸੋਨਾ ਨਹੀਂ ਹੈਗਾ?
ਉਹਦੇ ਵੱਲ ਤਾਂ ਕੀ ਹੋਇਆ, ਚੋਰਾਂ ਲਿਆ ਕੇ ਬਣਾਉਣਾ
ਕੌਣ ਕਹਿੰਦਾ? ਮੈਨੂੰ ਲੱਗਦਾ ਤੁਸੀਂ ਵਿੰਗਾ ਕਰਤਾ ਇਹ।
ਆ ਬਾਰੇ ਮੈਂ ਜੀ ਪੌੜੀਆਂ ਪਰ ਹੱਥ ਬਣਾਈ ਇਹਨੇ ਚੱਕਣੇ ਚੱਕ ਲਏ।
ਹਾਏ ਰੱਬਾ, ਆਇਆ ਬਾਅਦ ਚ ਵਿੰਗਾ ਕਰਤਾ ਪਹਿਲਾਂ। ਆ ਦੇਖੋ ਜੀ, ਗੈਲ ਨੱਥਾਂ ਵੀ ਦਿੱਤੀਆਂ, ਹੱਥਾਂ 'ਤੇ ਬੰਨਣ ਵਾਲਾ ਉਹ ਦਿੱਤਾ ਜਗਾੜ ਹੈ, ਕਿੰਨਾ ਘੈਂਟ ਹੈ। ਉਹਦੇ ਬਾਅਦ ਵਿੱਚ ਆ ਮੈਂ ਚੈਨੀ ਬਣਵਾ ਕੇ ਲਿਆ ਵਿੱਕੀ ਵਾਸਤੇ।
ਵਾਹ,
ਚੈਨੀ ਘੱਟੋ ਘੱਟ 10 ਤੋਲੇ ਦੀ ਚੂੜੀ ਚੈਨੀ ਹੈ।
ਉੱਧਰ ਦੇਖ ਲਓ, 10 ਤੋਲੇ ਦੀ ਚੈਨੀ ਬਣਵਾ ਕੇ ਲੈ ਕੇ ਆਏ ਨੇ।
ਹਾਂ, ਐਵੇਂ ਨਹੀਂ ਹੈ, ਨੇਤਰ ਘੱਟ ਨਹੀਂ ਕਿਸੇ ਤੇ। ਹਾਂ, ਇਹ ਕਹਿੰਦੀ ਵੀ ਅਸੀਂ ਨਹੀਂ ਲੈਣਾ, ਇਹ ਡੁਪਲੀਕੇਟ ਹੈ। ਮੈਂ ਹੁਣ ਤੁਹਾਨੂੰ ਦੇਣਾ ਨਹੀਂ, ਹੁਣ ਮੈਂ ਹੋਰ ਨੂੰ ਦੇਣਾ ਕਿਸੇ ਨੂੰ। ਹਾਂ, ਤੁਸੀਂ ਦੱਸ ਕਿਆ ਲੈਣਾ ਚੈਨ ਤੇ, ਉਹ ਜਦ ਤੁਹਾਡੇ ਵਾਸਤੇ ਡੁਪਲੀਕੇਟ ਹੈ, ਮੈਂ ਕਿਸੇ ਨੂੰ ਦਵਾਂ ਨਾ ਦਵਾਂ।
ਚੈਨ ਆ। ਅੱਛਾ ਜੀ, ਚੈਨ ਤਾਂ ਸਾਡੇ ਕੋਲੇ ਆ ਇਹ।
ਹਾਂਜੀ, ਕੋਈ ਨਹੀਂ, ਮੈਨੂੰ ਪਤਾ, ਦੱਸੂਗਾ ਤੁਹਾਨੂੰ ਪਤਾ ਲੱਗਣਾ ਤੁਹਾਡੇ ਸਾਹਮਣੇ ਇੱਥੇ ਮੈਂ ਦੇ ਕੇ ਤੋਰ ਦੇਣੀ ਹੈ ਕੋਈ।
ਨਾ ਦੇਖ।
ਕੋਈ ਹੈ
ਹਾਂ, ਮੈਂ ਉਹਨੂੰ ਕਹਿਣਾ ਵੀ ਆ ਭਾਈ ਘੱਟੋ ਘੱਟ 5-6 ਲੱਖ ਰੁਪਏ ਦਾ ਮਾਲ ਹੈ ਇਹ।
ਹਾਂ, 5 ਲੱਖ
ਆਏ ਆ ਚਲੋ
ਹਾਂ,
ਬਸ ਅੱਜ ਕੱਲ ਦੇ ਜ਼ਮਾਨੇ 'ਚ ਬਸ।
5-6 ਲੱਖ ਦਾ ਮਤਲਬ ਸਮਝ ਲਓ ਤੁਸੀਂ ਵੀ 2.5 ਤੋਲੇ ਦਾ, 2.5 4 ਤੋਲੇ ਦਾ ਇੱਕ ਹੋਊਗਾ, 4 ਤੋਲੇ ਦਾ ਇੱਕ ਹੋਊਗਾ। ਜੇ 4 ਔਰ 4 ਕਿੰਨੇ ਹੋ ਗਏ?
8।
ਆ 7 28, 7 28, ਬਸ ਵੀ 5 ਲੱਖ ਦਾ ਮਾਲ ਹੈਗਾ, ਸਿੱਧੀ ਗੱਲ ਹੈ।
70 ਦਾ ਨਾ ਸੋਨਾ ਕਿ 75 ਚੱਲਦਾ।
80 ਚੱਲ
80
70 ਦਾ ਚੱਲਦਾ
ਰਿਹਾ।
ਕੋ ਪਹੁੰਚ ਗਏ, 80 ਪਰ।
ਇਹਦੇ ਖਾਤਰ 2.5 ਤੋਲੇ ਦਾ ਤਾਂ ਤੇਰਾ ਆਹ ਸੰਦੀਪ ਆ ਨਾ ਆ ਨਹੀਂ ਢਾਈ, ਹਾਂ ਇਹ 2.5 ਤੋਲੇ ਦਾ, ਇਹ ਜਿਹੜਾ ਦੂਆ ਹੈ ਪਿਛਲੇ ਪਾਸੇ ਵਾਲਾ ਉਹ 2 ਤੋਲੇ ਦਾ, ਕਿਉਂਕਿ ਇਹਦੇ ਵਿੱਚ ਆਹ ਬ੍ਰੈਸਟ ਦੇ ਜੇ ਪਾਤੇ ਵਿੱਚ ਉਹਨਾਂ ਨੇ
ਅੱਛਾ ਹਾਂ
ਹਾਂ,
ਅੱਛਾ।
ਹਨਾ।
ਸਾਨੂੰ ਤਾਂ ਜ਼ਿਆਦਾ ਲੱਗਦਾ, 2.5 ਤੋਲੇ ਤੇ ਵੀ ਜ਼ਿਆਦਾ ਲੱਗਦਾ।
2.5 4.5 ਤੋਲੇ ਇਹ ਹੋ ਗਏ, 4.5 ਤੋਲੇ ਦਾ ਸਿੱਧੀ ਉਹ ਹੈ ਚੈਨੀ ਆ ਪਿਛਲੀ ਜਿਹੜੀ।
ਹੁਣ ਮੈਂ ਕਹਿੰਦਾ ਦੂਆ ਸੋਨਾ ਨਹੀਂ ਹੈਗਾ, ਪਿੱਤਲ ਆਏ।
ਇਹ ਪਿੱਤਲ ਆ ਜੀ, ਇਹ ਪਿੱਤਲ ਆ। ਆਉਂਦੇ ਹੋਏ ਦਿੱਲੀ ਤੇ ਜਿਹੜੇ ਮੂਹਰੇ ਤੁਹਾਨੂੰ ਪਤਾ ਵੀ ਮੰਜੇ ਪਰ ਰੱਖੇ ਹੋਏ ਹੁੰਦੇ ਆ, ਉਹ ਲਿਆਏ ਆ ਜੀ।
ਚਲੋ ਐਂ ਕਰੋ ਫਿਰ, ਪਰ ਤੁਹਾਨੂੰ ਹੁਣ ਮੈਂ ਚਲੋ ਪਿੱਤਲੇ
ਇਹ ਪਿੱਤਲ ਆ ਜੀ, ਜਿਹਨੇ ਲਿਜਾਣਾ
ਇਹ ਗੱਲ ਸੁਣੋ ਜੀ ਜਰਾ, ਫਿਰ ਐਂ ਕਰੋ, ਮੇਰੇ ਕੋਲ 5-5 ਰੁਪਏ ਦੀ ਲਾਓ ਸ਼ਰਤ, ਰੋਪੜ ਨੂੰ ਜਾਓ,
5 ਰੁਪਏ।
5-5 ਰੁਪਏ ਦੀ ਤੇਲ ਫੂਕਣ ਜਾਂਦਾ 200 ਦਾ।
ਰੋਪੜ ਜਾ ਕੇ ਚੈੱਕ ਕਰਾ ਕੇ ਆਓ।
100 200 ਦਾ ਅਸੀਂ ਤੇਲ ਖਰਚੂਗੇ 5 ਰੁਪਏ ਪਿੱਛੇ।
ਹਾਂ ਐ ਕਰੋ, 5 ਰੁਪਏ ਤੁਸੀਂ ਉਹ ਲੈ ਲਓ, ਤੁਸੀਂ ਉਹ ਜਾ ਕੇ ਚੈੱਕ ਕਰਾ ਲਓ।
ਹਾਂ, ਗੱਲਾਂ ਦੇਖ ਲਓ।
ਚਲੋ ਠੀਕ ਹੈ, ਮੈਂ ਚੈੱਕ ਕਰਾ ਲਿਆ ਹੁਣ, ਫਿਰ ਮੈਂ ਆ ਕੇ ਤੁਹਾਨੂੰ ਦੱਸੂਗਾ ਵੀ ਅਸਲੀ ਕਿਹੜਾ ਕਿਉਂ ਹੈ।
ਹਾਏ ਓ ਰੱਬਾ, ਫੇਰ ਚਾਚਾ ਕਹਿੰਦੇ ਚੂਚੀਓ ਕਰਾ ਲਿਓ, ਉਹਨੇ ਕਹਿ ਦੇਣਾ ਵੀ ਸੋਨਾ।
ਨਹੀਂ ਮੈਂ
ਇਹ ਪਾਪਾ ਨੂੰ ਲੁੱਟ ਲਿਆ ਕਿਸੇ ਨੇ।
ਲੈ ਸੰਦੀਪ ਤੇ ਸਿਰ ਦਿਮਾਗ ਦੇ ਗੱਲ
ਵੀਡੀਓ ਕਾਲ ਤੇ ਗੱਲ ਕਰੂੰਗੇ।
ਲੈ, ਇਹ ਸੁਨਿਆਰ ਨੂੰ ਵੀ ਸਿਖਾ ਦੇਣਾ ਵੀ ਕਹਿੰਦੇ ਸੋਨਾ। ਤੂੰ ਵੀ ਬਸ।
ਬਈ ਮੇਰੀਆਂ ਗੱਲਾਂ ਨਹੀਂ ਇਹ ਮੰਨਦੇ ਸੱਚ। ਮੈਂ ਆਸਟ੍ਰੇਲੀਆ ਦੀ ਗੱਲ ਕਰੀ, ਇਹਨਾਂ ਨੂੰ ਦੱਸਤਾ ਵੀ ਤੈਨੂੰ ਆਸਟ੍ਰੇਲੀਆ ਲੈ ਕੇ ਜਾਣਾ, ਉੱਥੇ ਨਹੀਂ ਮੰਨਦੀ ਇਹ। ਮੈਂ ਹੁਣ ਲੈ ਕੇ ਨਹੀਂ ਜਾਣੀ ਸੱਚੀ ਉਹ।
ਇਹ ਸਾਰੀ ਗੱਲ ਝੂਠੀ ਹੈ ਜੀ। ਇਹ ਪਤਾ ਕਿ ਆਸਟ੍ਰੇਲੀਆ ਦੀ ਗੱਲ ਹੋਈ ਹੈ ਜ਼ਰੂਰ ਬਈ, ਪਰ ਉਸ ਟਾਈਮ ਮੈਂ ਕਹਿੰਦੀ ਝੂਠ, ਪਰ ਚੱਲ ਜਦ ਫੋਨ ਜਾਂ ਉਧਰ ਉਧਰ ਕਰਿਆ ਫਿਰ ਸੱਚ ਲੱਗੀ।
ਹਾਂ ਹਾਂ, ਮੈਂ ਸੁਣੀ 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 ਸੁਣੋ ਜੀ ਮੇਰੀ ਗੱਲ।
ਪਰ ਹੁਣ ਮੈਨੂੰ ਲੱਗਦਾ ਹੈ, ਪਰ ਹੁਣ ਮੈਨੂੰ ਲੱਗਦਾ ਵੀ ਇਹ ਬੰਦਾ ਝੂਠਾ ਹੈ। ਇਹਨੇ ਕਹਿਤਾ ਨਾ ਪਹਿਲੇ, ਕਹਿੰਦੇ ਨਹੀਂ ਹੁਣ ਤਾਂ ਮੈਨੂੰ ਲੱਗਦਾ ਲੇਕਿਨ ਜਾਣੀ ਇਹਦਾ ਮਤਲਬ ਕਿਤੇ ਗੜਬੜ
ਨਹੀਂ ਸੁਣੋ ਮੇਰੀ ਗੱਲ ਤਾਂ ਸੁਣੋ ਹੁਣ। ਮੈਂ ਇਹਨੂੰ ਲੱਗਿਆ ਮੈਂ ਪਹਿਲਾਂ ਝੂਠ ਬੋਲਦਾ, ਫਿਰ ਇਹਨਾਂ ਨੇ ਕਲੀਅਰ ਕਰਿਆ ਗੱਲ ਕਰਕੇ, ਫਿਰ ਇਹਨਾਂ ਨੂੰ ਲੱਗਿਆ ਵੀ ਸੱਚ ਹੈ। ਹੁਣ ਇਹਨਾਂ ਨੂੰ ਲੱਗਦਾ ਵੀ ਮੈਂ ਆਹ ਕਹਿੰਦਾ ਵੀ ਝੂਠ ਆ, ਸੋਨਾ ਨਹੀਂ ਹੈਗਾ ਇਹ। ਜਦ ਮੈਂ ਇਹਨਾਂ ਦੇ ਸੁਨਿਆਰੇ ਨੇ ਇਹਨਾਂ ਨੂੰ ਕਹਿਣਾ ਵੀ ਇਹ 32 ਕਰੈਟ ਦਾ ਹੈ, ਫਿਰ ਇਹਨਾਂ ਕਹਿੰਦਾ ਸੱਚ ਹੈ।
ਬੱਤੀ ਇਹਨੂੰ ਪੁੱਛਣਾ ਵੀ ਸੋਨਾ।
24 ਕੈਰਟ ਤਾਂ ਸੁਣਿਆ ਆ, 32 ਕੈਰਟ ਕਦ ਸੁਣਿਆ?
ਇਹ ਗੱਲ ਹੈਗੀ ਜੀ।
ਮੈਂ ਕਰਾਇਆ ਤਿਆਰ 32 ਕਰੈਟ, ਮੈਂ ਕਿਹਾ ਵਧੀਆ ਤਿਆਰ ਕਰੋ। ਹਾਂ
ਅਸੀਂ
ਇਹਨੂੰ ਐ ਕਰਦੇ ਆ, ਅੱਜ ਜੱਗ 'ਚ ਰੱਖੀਏ ਪੂਰਾ ਦਿਨ ਸਾਰਾ ਰਾਤ, ਇਹਨੇ ਕਾਲਾ ਹੋ ਜਾਣਾ।
ਫੇਰ ਜੇ ਤੁਸੀਂ ਮੈਨੂੰ ਐਂ ਦੱਸੋ, ਚਲੋ ਮੈਂ ਮੰਨ ਗਿਆ, ਮੈਂ ਤੁਹਾਨੂੰ 5 ਲੱਖ ਰੁਪਏ ਦਿੰਦਾ ਹੁਣ, ਤੁਸੀਂ ਰੋਪੜ ਤੇ ਲਿਆਓ, ਫਿਰ ਮੈਨੂੰ ਵਿਸ਼ਵਾਸ ਦਿਵਾਇਓ ਘਰ ਨੂੰ ਜੱਗ 'ਚ ਰੱਖ ਕੇ।
5 5 ਲੱਖ
ਮੈਂ ਤੁਹਾਨੂੰ 5 ਲੱਖ ਦਿੰਦਾ, ਫਿਰ ਮੈਂ ਕਹੂੰਗਾ ਜੀ ਮੈਂ ਤਾਂ ਚੈੱਕ ਕਰਨਾ, ਤਾਂ ਡੁਪਲੀਕੇਟ ਆ।
ਹਾਂ ਠੀਕ ਹੈ ਠੀਕ ਹੈ। ਅਰੇ ਦੀਦੀ
ਫਿਰ ਤੁਸੀਂ ਨਵੇਂ ਨੂੰ ਰੱਖ ਦੋਗੇ ਪਾਣੀ ਦੇ ਵਿੱਚ?
ਮੈਂ ਰੱਖੂੰਗੀ।
ਉਹ ਮੈਂ ਕਿਹੜਾ
ਹਾਂ, ਜੇ ਤੇ ਕਮਾਏ ਹੋਣਗੇ, ਜਿਹਨੇ ਜਿਹਨੇ ਪੈਸੇ ਕਮਾਏ ਹੋਣਗੇ ਉਹ ਲਾਊਗਾ।
ਮੈਂ ਦੱਸੂਗੀ ਵੀ ਸੋਨਾ ਕਿਹੜਾ ਅਸਲੀ ਕਿਹੜਾ।
ਇਹ ਗੱਲ ਸੁਣ, 5 ਲੱਖ ਦਵੋ, ਸੋਨੇ ਦਾ ਸੱਟ ਤਾਂ ਅਸੀਂ ਹੁਣ ਰੱਖ ਦੇਣਾ ਪਾਣੀ ਤੇ
ਹੁਣ ਨੱਟਾ ਲੈ ਆਉਣਾ ਸੀ ਤਾਂ।
ਗੱਲ ਸੁਣੋ, ਮੈਨੂੰ ਪਤਾ ਇਹਨਾਂ ਦੇ ਕਿਆ ਪਲਾਨ ਆ। 1 ਲੱਖ ਦਾ ਸੋਨੇ ਦਾ ਸੈੱਟ ਆ ਜਾਣਾ ਇਹਦਾ।
ਪਿਆ ਸੱਟ ਲਿਆਉਣ ਦੀ ਕੀ ਲੋੜ ਆ?
ਨਹੀਂ, 1 ਲੱਖ ਦਾ ਸੈੱਟ ਆ ਜਾਣਾ, ਜਿਹੜੇ ਬਾਕੀ 4 ਲੱਖ ਬਚੇ ਖਾ ਲੈਣੇ।
ਖਾ ਲੈ, ਖਾਣੇ ਸਭ ਤੋਂ ਪਏ ਆ।
ਹੂੰ ਇੱਧਰ ਮੇਰਾ ਪਰਸ ਦੇ ਦੇ ਮੈਨੂੰ, ਲਿਆ
ਇਹ ਤਾਂ ਤੈਨੂੰ ਕਿਆ ਪਤਾ,
ਕੀ ਪਤਾ ਹੈ
ਫੜਾ ਦੇ।
ਤੁਹਾਨੂੰ ਨਹੀਂ ਪਤਾ ਨੇਤਰ ਸਿਆ, ਸੋਨਾ ਬਹੁਤ ਮਹਿੰਗਾ ਹੋ ਗਿਆ।
ਮੈਨੂੰ ਨਹੀਂ ਪਤਾ, ਤੁਹਾਨੂੰ ਹੀ।
ਜਿੱਦੇ ਤੇ ਆਪਣੀ ਕੁੜੀ ਬਹਿਣੀ ਤੇਰੇ ਨਾਸੀ ਤੋਂ ਆਉਣਾ।
ਮੈਂ ਤਾਂ ਲਵੇੜ ਲਿਆ ਤੇ ਸੱਟ।
ਆ ਵਿੱਚੇ ਕਿ ਜਿਹਨੇ ਤੁਹਾਨੂੰ ਲੈ ਕੇ ਆਏ, ਹੁਣ ਵਿੱਚੇ ਕਹਿੰਦਾ ਮੈਂ ਆਪਣੀ ਕੁੜੀ ਨੂੰ ਲੈ,
ਉਹ ਮੈਂ ਪਹਿਲਾਂ ਤੁਹਾਨੂੰ ਆਇਆ, ਕੁੜੀ ਥੋੜੋ ਕਿਹਾ ਮੈਂ ਲੈ ਕੇ ਤਾਂ ਤੁਹਾਨੂੰ ਆਇਆ। ਤੁਹਾਡਾ ਤਾਂ ਕੰਮ ਪਹਿਲਾਂ ਤੁਹਾਡਾ ਨਿਬੇੜੂਗਾ, ਬਾਅਦ ਚ ਕੁੜੀ ਨੂੰ ਦੇਖੂਗਾ ਫਿਰ।
ਮਸ
ਨਾ ਨਾ, ਅਸੀਂ ਬਈ ਮੈਨੂੰ ਤਾਂ ਆਪਣੀ ਕੁੜੀ ਦੀ ਟੈਨਸ਼ਨ ਆ, ਕੁੜੀ ਦੀ ਟੈਨਸ਼ਨ ਚੱਕੋ ਵੀ ਬਸ।
ਮੈਨੂੰ ਆਪਣੀ ਬਹੂ ਦੀ ਟੈਨਸ਼ਨ ਆ।
ਕਾ
ਮੈਨੂੰ ਰੀਤ ਦੀ ਟੈਨਸ਼ਨ ਆ।
ਬਹੂ ਨੇ ਆਉਣਾ ਸਾਡੀ ਨੇ। ਬਹੂ ਰਾਣੀ
ਚੱਲ ਕੋਈ ਨਹੀਂ,
ਆਪ ਬਣਾ ਕੇ ਦਊ, ਇਹ ਕੁਝ ਕਰਨ ਜੋਗਾ ਹੈ ਹੀ ਨਹੀਂ।
ਹੋਰ ਵਿਚਾਰੇ ਨੇ ਪੜੂਗਾ ਕਿ ਕਮਾਊਗਾ?
ਇਹ ਹੁਣ ਵਿਆਹ ਕਰਾਉਣਾ ਤੈਂ?
ਕਮਾ ਕੇ ਹੀ ਵਿਆਹ, ਜਦ ਕਮਾਉਣ ਲੱਗਣਾ ਜਦੇ ਵਿਆਹੁਣਾ ਹੈ, ਜਦ ਪੈਰਾਂ ਪਰ ਖੜਾ ਹੋ ਗਿਆ।
ਹਾਂ,
ਨਹੀਂ ਤਾਂ ਬਹੂ ਲਿਆਉਣੀ, ਪਾਪਾ ਨੂੰ ਇਹ ਦੇਖੀ ਜਾਣਾ ਦਈ ਯਾਰ 1000 ਰੁਪਇਆ ਘਰ ਵਾਲੀ ਨੂੰ ਸ਼ਾਪਿੰਗ ਕਰਾ ਕੇ ਲੈ ਕੇ ਆਉਣੀ ਆ।
1000 ਰੁਪਏ ਨਾਲ ਸਰ ਜੂਗਾ।
ਤਾਂ ਹੀ ਤਾਂ ਮੈਂ ਕਹਿੰਦੀ ਉਹ ਵੀ ਨਹੀਂ ਸਰਨਾ।
ਉਹ ਤਾਂ ਪਾਪਾ ਪੂਪਾ ਤੇ ਨਹੀਂ ਸੀ ਮੰਗਦੇ, ਅਸੀਂ ਤਾਂ ਮੰਮੀ ਤੇ ਮੰਗਦੇ ਯਾਰ, ਦੇ ਦੇ ਹੁਣ 5000।
ਹੂੰ
ਮੰਮੀ ਨੇ ਤਾਂ ਪਤਾ ਨਹੀਂ।
ਉਹ ਕਰ
ਕਿੱਥੇ ਨੂੰ?
ਚੂੜੀਆਂ ਕਿੰਨੇ ਦੀ ਆਈਆਂ ਤੇ ਆ?
ਲੈ
ਹੈਂ?
ਦੱਸ ਦੋ ਚੂੜੀਆਂ ਕਿੰਨੇ ਦੀ ਆਈ ਤੇ ਘਰ ਵਾਲੇ ਨੇ ਕਦਾਈਆਂ ਨੇ।
ਹੋਰ ਕੀ, ਇੱਕ ਪਾ ਕੇ ਬੈਠਾ।
ਚੂੜੀਆਂ ਪਾਈ ਬੈਠਾ,
ਤੁਹਾਡੀ ਨੂੰਹ ਨੂੰ ਕਰਾ ਕੇ ਦੇਣੀ ਆ, ਉਹਨੇ ਚੂੜੀਆਂ ਕਿੰਨੇ ਦੀਆਂ ਆਈਆਂ?
ਪੁੱਛ ਲੈ ਕਿੰਨੇ ਦੀ ਆਈਆਂ ਨੇ।
ਪੁੱਤ, ਇਹ ਚੂੜੀਆਂ ਜ਼ਿਆਦਾ ਮਹਿੰਗੀਆਂ ਨਹੀਂ ਹੈਗੀਆਂ।
ਸੋਹਣੀਆਂ ਲੱਗਦੀਆਂ।
ਇਹ ਪੁੱਤ ਇਹ 20 ਰੁਪਏ ਦੀਆਂ ਹੋਣੀਆਂ ਬਸ, ਜੇ ਦਿੱਲੀ ਤੇ ਲਈਏ ਤਾਂ।
ਵਾਹ ਉਹ ਤੁਹਾਡੇ
20 ਰੁਪਏ ਬਸ ਕਰ, ਇੰਨੀ ਵੀ ਨਾ ਥੱਲੇ ਗਿਰ, ਉਹ ਰਹਿਣ ਦੇ।
ਹਾਂ ਨਹੀਂ ਜਾਣਦੇ, 20 ਰੁਪਏ ਬਹੁਤ ਆਤੇ।
ਲੈ ਦੇਖਿਆ
ਮੰਮੀ ਨਹੀਂ
ਉਹ ਸਾਡੀ ਬਲਜਿੰਦਰ ਸਮਝਦੀ ਆ,
100 ਰੁਪਏ ਦਾ ਹੋਊਗਾ ਇਹ ਸੈੱਟ, 100 ਦਾ।
100 ਦਾ ਨਹੀਂ, ਮੈਨੂੰ 200 ਤੱਕ ਦਾ ਲੱਗਦੀ ਆ।
ਨਾ ਬਲਜਿੰਦਰ ਦੀ ਸਮਝ ਨਹੀਂ ਤੁਹਾਡੀ ਗੱਲ।
ਉਹ ਸਾਡੀ ਬਲਜਿੰਦਰ ਸਮਝਦੀ ਆ। ਬਲਜਿੰਦਰ ਨੇ ਵਿਚਾਰੇ ਨੇ ਜਿਹੜੀ ਕੋਈ ਚੀਜ਼ ਲੈ ਕੇ ਆਉਣੀ, ਅਸੀਂ ਲੈ ਕੇ ਆਉਣੀ, ਮਹਿੰਗੀ ਤੁਸੀਂ ਤਾਂ ਮਹਿੰਗੀ ਲੈ ਕੇ ਆਈ ਆ, ਇੰਨੇ ਦੀ ਨਹੀਂ ਇੰਨੇ ਦੀ ਆ। ਹਾਰ ਕੇ ਉਹਨੂੰ ਆਇਓ ਕਹਿਣਾ ਪੈਂਦਾ ਤਾਂ ਵੀਰ ਜੀ 2 ਰੁਪਏ ਦੀ ਆ। ਤਾਂ ਅਸੀਂ ਪਹਿਲੇ ਕਹਿੰਦਾ 20 ਰੁਪਏ, ਅਸੀਂ ਫੇਰ ਵੀ ਕਹਿਤਾ 20 ਰੁਪਏ,
ਅੱਛਾ ਉਧਰ ਨੂੰ ਗੱਲ ਗਏ।
ਉਹ ਯਾਰ ਹੁਣ ਟਾਈਮ ਹੋਰ ਹੋ ਗਿਆ, 20 ਰੁਪਏ ਦੀਆਂ ਚੂੜੀਆਂ ਨਹੀਂ ਹੈਗੀਆਂ ਇਹ।
ਜੋ ਮਰਜ਼ੀ ਆ। ਆਪਾਂ 20 ਰੁਪਏ ਵਧਾਤੇ ਜਾਂ 2 ਰੁਪਏ ਯਾਰ 20 ਰੁਪਏ ਫਰਕ ਨਹੀਂ ਕੋਈ। ਹਰੇਕ ਚੀਜ਼ ਨੂੰ ਕਹਿ ਦਿੰਦੇ ਤੇ ਮਹਿੰਗੀ ਲਿਆਈ ਆ।
ਚਲੋ ਕੋਈ ਨਹੀਂ, ਹੁਣ ਤੁਹਾਨੂੰ ਇਹਨਾਂ ਨੂੰ ਲਿਆ ਕੇ ਦਿਆ ਕਰੂੰਗਾ ਜੀ। ਹੁਣ ਮੈਂ ਛੇਤੀ ਹੋ ਜਾ ਰਿਹਾ ਇੱਕ ਹੋਰ ਕੰਟਰੀ ਦੇ ਵਿੱਚ, ਦੱਸਣਾ ਨਹੀਂ ਹਾਲੇ ਮੈਂ ਕਿੱਥੇ ਜਾ ਰਿਹਾ। ਇਹਨਾਂ ਨੂੰ ਕੱਖ ਨਹੀਂ ਲਿਆ ਕੇ ਦੇਣਾ ਇਹਨਾਂ ਨੂੰ।
ਉਹ ਨਹੀਂ ਪਾਪਾ, ਮੈਂ thank you ਕਹਿਣੀ, ਮੈਂ ਤਾਂ ਪਾਪਾ thank you ਕਹਿਣੀ ਆ ਮੈਨੂੰ ਜਿਹੜਾ ਕੁਝ ਤੁਸੀਂ ਲੈ ਕੇ ਆਏ ਆ।
ਇਹਦਾ thank you ਵੀ ਨਹੀਂ ਸਰਦਾ ਹੈਗਾ। ਅੱਛਾ ਬਸ ਵੈਰੀ ਗੁੱਡ ਫਿਰ।
Thank you ਵੀਰ ਜੀ ਚੂੜੀਆਂ ਵਾਸਤੇ, ਸੈੱਟ ਵਾਸਤੇ
ਹਾਂ ਲੈ ਬਸ ਸ਼ੁਕਰ ਹੈ ਵਾਹਿਗੁਰੂ ਦਾ।
ਧੰਨਵਾਦ ਧੰਨਵਾਦ ਸਰਦਾਰ ਜੀ।
ਹੀ।
ਹਾਂ ਲੈ ਸੋਨੇ ਦਾ ਸੈੱਟ ਲਗਾ, ਧੰਨਵਾਦ ਸੋਨੇ ਦਾ ਸੈੱਟ ਦੇ ਲਿਖਿਆ।
ਆ ਦੋ ਚੂੜੀਆਂ ਵਾਸਤੇ।
ਕੋਈ ਨਾ, ਜੇ ਅੱਜ ਪਿੱਤਲ ਆ ਗਿਆ ਨਹੀਂ ਸੋਨੇ ਦਾ ਵੀ ਆਊਗਾ।
ਫੇਰ ਉਹੀ ਗੱਲਾਂ, ਫੇਰ ਤੇ ਬੇਇੱਜ਼ਤੀ ਕਰੀ ਜਾਂਦੀ ਆ, ਫੇਰ ਬੇਇੱਜ਼ਤੀ ਕਰੀ ਜਾਂਦੀ ਆ।
ਇਹਨੇ ਬੜੀ ਅੱਛਾ ਮੈਨੂੰ ਪਤਾ ਲੱਗ ਗਿਆ ਵੀ ਕਿਆ ਚੱਕਰ ਆ। ਇਹਨੇ ਆਪਣੀ ਕੁੜਮਣੀ ਨੂੰ ਪਾਉਣਾ ਸੈੱਟ।
ਜੇ ਕੁੜਮਣੀ ਵੀਡੀਓ ਦੇਖਦੀ ਹੋਈ ਨਾ ਡੰਡੇ ਫੇਰ ਚੁੱਕੀ
ਕਿਹਦੇ
ਸਾਡੇ ਆ ਅੱਜ ਕੁੜਮਣੀ ਨੇ ਪਿੱਤਲ ਦਾ ਸੈੱਟ ਪਾਉਣਾ ਪੈਂਦੀ।
ਤੂੰ ਡੰਡੇ ਖਾ ਲੂੰਗੀ ਆ, ਮੈਂ ਤਾਂ ਹੈਰਾਨ ਆ ਤੁਹਾਤੇ।
ਅੱਜ ਕੱਲ ਦੇ ਟਾਈਮ 'ਚ ਕੌਣ ਸੋਨਾ ਪਸੰਦ ਕਰਦਾ?
ਕੋਈ ਵੀ ਨਹੀਂ।
ਕੋਈ
ਬਸ ਫਿਰ।
ਆ ਸਾਡੀ ਵਾਰੀ ਹਾਸੀ ਮਜ਼ਾਕ ਆ, ਕੋਈ ਦਿਲੋਂ ਨਾ ਲਿਓ।
ਪਾਪਾ
ਵੈਸੇ ਜੋ ਚੀਜ਼ਾਂ ਲਿਆਂਦੀਆਂ ਬਹੁਤ ਬਹੁਤ ਧੰਨਵਾਦ ਹੈ ਜੀ ਤੁਹਾਡਾ।
ਹੁਣ ਤਾਂ ਲੈ ਲੈ, ਤੂੰ ਉਸ ਤੋਂ ਬੈਠ ਗਿਰ ਜਾਣਾ ਨੇ।
ਨਾਲੇ ਚਾਚਾ ਜੀ ਦਾ ਵੀ ਧੰਨਵਾਦ ਆ ਜਿਹੜੇ ਇੰਨੇ ਸੋਹਣੇ ਸੋਹਣੇ ਕੱਪੜੇ ਭੇਜੇ ਆ।
ਹਾਂ, thank you.
ਹੂੰ
ਬਹੁਤ ਪਿਆਰੇ ਰੰਗ ਆ ਸਾਰੇ, ਨਾਲੇ ਪਿਆਰੇ ਪਿਆਰੇ ਕੱਪੜੇ ਆ।
ਹੂੰ ਹਾਂ,
ਇਹਦੇ ਪਰ ਮੈਂ ਕੁਝ ਪ੍ਰਿੰਟ ਕਰਾਉਂਗਾ।
ਰੀਤਾ ਲਾ ਲਾ ਕੇ ਦੇਖ ਤੇਰੇ ਸਿਰ ਤੇ।
ਸ਼ੁਭ ਲਾਈ ਨਾ। ਸਾਡੀ ਰੀਤ ਦਾ ਵੀ ਧੰਨਵਾਦ, ਅੱਜ ਇੰਨਾ ਗਾ ਨਹੀਂ ਪਾਇਆ ਵੀਡੀਓ 'ਚ।
ਰੀਤਾ ਅੱਜ ਬੱਸ ਚੜਦੀ ਹੋਈ ਸੀ।
ਹਾਂ, ਉਹ ਤੇ ਦੇਖੀ ਲੈ।
ਚੱਲ ਪੁੱਤ, ਹੁਣ ਮੈਨੂੰ ਪ੍ਰਸ਼ਾਦਾ ਲਿਆ ਦੇ ਇੱਕ।
ਉਹ ਛੋਟਾ ਜਿਹਾ ਕੋਲਗੇਟ ਚੱਕ ਕੇ ਦੇ ਲੈ ਪਾਪਾ ਨੂੰ, ਕਹਿ ਕਹਿੰਦੀ ਆ। ਪਾਪਾ ਦੇਖਣ ਲੱਗ ਗਿਆ, ਆਪ ਕਹਿੰਦੀ ਮੇਰਾ ਹੈ।
ਚਲੋ ਜੀ, ਮੈਂ ਠੀਕ ਆ, ਦੇ ਰਹੀ ਹਾਂ ਪਾਪਾ ਨੂੰ ਰੋਟੀ।
ਇਹ ਹੁਣ ਨੇ ਪਰਸ ਚ ਪਾਉਣਾ, ਪਰਸ ਚ ਪਾਉਣਾ ਹੋਣੀ ਨੇ।
ਮਿਲਦੇ ਆ ਕਿਸੇ ਅਗਲੀ ਵੀਡੀਓ 'ਚ। ਲੈ
ਪਾਪਾ ਜੀ ਬਹੁਤ ਜਨੇ ਜਦੇ ਪਰਸ ਚੱਕਦੀ ਹੈ।
ਪਾਪਾ ਜੀ ਜਦ ਕਹਿੰਦੇ ਨੇ ਮੀਨਾ ਅਗਲੇ ਦਿਨ ਪਰਸ ਚਾਹੀਦਾ ਇਹਨੂੰ, ਆਇਆ ਵਾ ਐਂ ਕਹਿੰਦੇ ਨੇ ਮੈਨੂੰ।
ਉਹ ਕਹਿੰਦਾ ਨਿੱਕਰ ਛੋਟੀ ਤੇ ਨਿੱਕਰ ਪਾ ਕੇ ਰੱਖ ਦਿੱਤੀ ਨਾ ਕੱਚ ਚ।
ਹਾਂ।
ਪਾ ਦੇ ਪਾ ਦੇ।